ਸਾਡਾ ਬਾਈ ਜਸਵੀਰ ਸਿੰਘ ਉਹ ਮੋਹਰਲੀ ਕਤਾਰ ਦੇ ਵਿੱਚ ਖੜਾ ਹੁੰਦਾ ਸੀ ਤੇ ਵੀਰੋ ਅੱਜ ਕਿੱਥੇ ਆ ਉਹ ਵੀ? ਇਹ ਸਰਕਾਰਾਂ ਨੇ ਵਾਰ-ਵਾਰ ਜਦੋਂ ਚੈਨਲ ਬੰਦ ਹੁੰਦੇ ਆ ਤੇ ਵੀਰੋ ਖੜੇ ਕਰਨੇ ਬਹੁਤ ਔਖੇ ਹੁੰਦੇ ਆ। ਕਿ ਜਿਹੜਾ ਅੱਜ ਸਾਨੂੰ ਸਾਰੀ ਦੁਨੀਆ ਨੂੰ ਦਿਖਾ ਰਿਹਾ ਆ ਸਾਡਾ ਮੀਡੀਆ ਭਾਈਚਾਰਾ, ਉਹਦੇ ਨਾਲ ਇੰਨਾ ਧੱਕਾ ਕੀਤਾ ਤੇ ਵੀਰੋ ਥਲੀ ਬਾਈ ਦੀ ਵੀ ਉਹ ਪੋਸਟ ਜਿਹੜੀ ਆ ਉਹਨਾਂ ਨੇ ਕੱਟ ਦਿੱਤੀ। ਸਾਨੂੰ ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ। ਜੇ ਕੋਈ ਇਹਨਾਂ ਦਾ ਚੈਨਲ ਬੰਦ ਹੁੰਦਾ, ਉਹ ਚੈਨਲ ਕਿਉਂ ਬੰਦ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਬਾਈ ਥਲੀ ਨੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਬੱਚਾ ਭਈਆ ਤੇ ਵੀਰੋ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਬੇਨਤੀ ਕਰਦਾ ਕਿ ਜਿਹੜੇ ਸਾਡੇ ਵੀਰ ਮੀਡੀਆ ਭਾਈਚਾਰਾ ਆ, ਅਸੀਂ ਉਹਨਾਂ ਦਾ ਡਟ ਕੇ ਸਾਥ ਦਈਏ। ਵੀਰ ਯੰਗ ਵੀਰ, ਇਹਨਾਂ ਦਾ ਵੀ ਚੈਨਲ ਕੱਲ ਪਰਸੋਂ ਤੋਂ ਬੰਦ ਹੋ ਗਿਆ। ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦੀਪ ਸਿੱਧੂ ਦੀਆਂ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਪ੍ਰਭਾਵਤੀਆਂ, ਨੌਜਵਾਨਾਂ ਦੇ ਵਿੱਚ ਇੱਕ ਜੋਸ਼ ਭਰ ਭਰਿਆ ਉਹਨਾਂ ਨੇ, ਮੇਰੇ ਵੀਰ ਨੇ। ਵਾਰਸ ਪੰਜਾਬ ਦੀ ਜਥੇਬੰਦੀ ਬਾਈ ਨੇ ਖੜੀ ਕੀਤੀ ਤੇ ਬਹੁਤ ਸੁਚੱਜੀ ਉਹਨਾਂ ਦੀ ਟੀਮ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਭੀੜ ਪੈਂਦੀ ਹੈ, ਇਹ ਜਥੇਬੰਦੀ ਉੱਥੇ ਪਹੁੰਚਦੀ ਹੈ। ਬਾਈ ਮਨਦੀਪ ਸਿੱਧੂ ਜਿੱਥੇ ਵੀ ਹੜ੍ਹ ਆਏ ਉੱਥੇ ਸਾਡਾ ਵੀਰ ਪਹੁੰਚਿਆ ਤੇ ਉੱਥੇ ਹਰੇਕ ਲੋੜਵੰਦ ਦੀ ਉਹਨਾਂ ਨੇ ਮਦਦ ਕੀਤੀ। ਬਹੁਤ ਵਿਚਾਰਾਂ ਸੁਣਨ ਨੂੰ ਮਿਲੀਆਂ ਤੇ ਕੁਝ ਵਿਚਾਰਾਂ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ ਆਪਣੇ ਵੀਰਾਂ ਦੇ, ਜਿਹੜੇ ਪੰਜਾਬ ਦੇ ਦਰਦੀ ਅੱਜ ਇਸ ਸਥਾਨ ਦੇ ਉੱਤੇ ਪਹੁੰਚੇ ਆ। ਉਹ ਵਾਕਿਆ ਹੀ ਪੰਜਾਬ ਦੇ ਦਰਦੀ ਆ, ਜਿਨ੍ਹਾਂ ਨੂੰ ਫਿਕਰ ਆ ਪੰਜਾਬ ਦੀ ਕਿਸਾਨੀ, ਜਵਾਨੀ ਤੇ ਵਾਤਾਵਰਨ।
ਤੇ ਮੈਂ ਹੱਥ ਜੋੜ ਕੇ ਉਸ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜਾ ਅੱਜ ਸਾਨੂੰ ਸਾਰੀ ਦੁਨੀਆ ਨੂੰ ਦਿਖਾ ਰਿਹਾ ਆ ਸਾਡਾ ਮੀਡੀਆ ਭਾਈਚਾਰਾ, ਤੇ ਸਾਡੇ ਭਾਈ ਮੀਡੀਆ ਸਾਡੀ ਹਰੇਕ ਚੰਗੀ ਮਾੜੀ ਪੰਜਾਬ ਨੂੰ ਅੱਗੇ ਵਧਣ ਵਾਲੀ ਸੋਚ ਦਿਖਾਲਦੀ ਆ, ਤੇ ਵੀਰੋ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਸਾਡਾ ਬਾਈ ਜਸਵੀਰ ਸਿੰਘ ਉਹ ਮੋਹਰਲੀ ਕਤਾਰ ਦੇ ਵਿੱਚ ਖੜਾ ਹੁੰਦਾ ਸੀ, ਤੇ ਵੀਰੋ ਅੱਜ ਕਿੱਥੇ ਆ ਉਹ ਵੀ? ਇਹ ਸਰਕਾਰਾਂ ਨੇ ਵਾਰ-ਵਾਰ ਜਦੋਂ ਚੈਨਲ ਬੰਦ ਹੁੰਦੇ ਆ ਤੇ ਵੀਰੋ ਖੜੇ ਕਰਨੇ ਬਹੁਤ ਔਖੇ ਹੁੰਦੇ ਆ। ਸਾਡਾ ਵੀਰ ਯੰਗ ਵੀਰ, ਇਹਨਾਂ ਦਾ ਵੀ ਚੈਨਲ ਕੱਲ ਪਰਸੋਂ ਤੋਂ ਬੰਦ ਹੋ ਗਿਆ। ਮੈਂ ਜਿਹੜੇ ਵੀ ਮੇਰੇ ਵੀਰ ਪੰਜਾਬ ਦਰਦੀ ਆ, ਉਹ ਜੇ ਹਰੇਕ ਦੀ ਬਾਹ ਫੜਦੇ ਆ, ਮੈਂ ਕਹਿੰਦਾ ਜਿਹੜੇ ਸਾਡੇ ਮੀਡੀਆ ਵਾਲੇ ਸਾਡੇ ਵੀਰ ਸਾਡੀ ਗੱਲ ਹਰੇਕ ਤੱਕ ਪਹੁੰਚਾਉਂਦੇ ਆ, ਸਾਨੂੰ ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ। ਜੇ ਕੋਈ ਇਹਨਾਂ ਦਾ ਚੈਨਲ ਬੰਦ ਹੁੰਦਾ, ਉਹ ਚੈਨਲ ਕਿਉਂ ਬੰਦ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਬਾਈ ਥਲੀ ਨੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਬੱਚਾ ਭਈਆ ਭਈਆ ਨੇ ਜਿਹੜਾ ਉਹ ਮੈਂ ਤਾਂ ਕਹਿੰਦਾ ਉਹ ਸ਼ਹੀਦ ਹੀ ਕੀਤਾ, ਤਸੀਹੇ ਦਿੱਤੇ ਕਿ ਸਾਡੀ ਕੌਮ ਬਿਨਾਂ ਕੁਰਬਾਨੀ ਤੋਂ ਅੱਗੇ ਨਹੀਂ ਵਧਦੀ। ਜੇ ਅੱਜ ਭਈਏ ਭਜਾਓ ਪੰਜਾਬ ਬਚਾਓ ਨਾਰਾ ਲੱਗਾ ਤੇ ਉਹ ਇੱਕ ਪੰਜ ਛੇ ਸਾਲ ਦਾ ਬੱਚਾ ਜਿਹੜਾ ਉਹ ਦੁਸ਼ਟ ਨੇ ਭਈਏ ਨੇ ਉਹਦੇ ਨਾਲ ਇੰਨਾ ਧੱਕਾ ਕੀਤਾ, ਤੇ ਵੀਰੋ ਥਲੀ ਬਾਈ ਦੀ ਵੀ ਉਹ ਪੋਸਟ ਜਿਹੜੀ ਆ ਉਹਨਾਂ ਨੇ ਕੱਟ ਦਿੱਤੀ। ਮੈਂ ਉਸ ਵੀਰਾਂ ਨੂੰ ਜਿਨ੍ਹਾਂ ਨੂੰ ਸਾਰੀ ਦੁਨੀਆ ਪਸੰਦ ਕਰਦੀ ਆ, ਸੋਸ਼ਲ ਮੀਡੀਆ ਤੇ ਉਹਨਾਂ ਦਾ ਇੱਕ ਇੱਕ ਗੱਲ ਸੁਣਦੀ ਆ, ਮੈਂ ਉਹ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਸਾਡੇ ਵੀਰ ਮੀਡੀਆ ਭਾਈਚਾਰਾ ਆ, ਅਸੀਂ ਉਹਨਾਂ ਦਾ ਡਟ ਕੇ ਸਾਥ ਦਈਏ। ਛੱਬੀ ਨਵੰਬਰ ਨੂੰ ਜਿਹੜੀ ਬਾਈ ਹੋਣਾ ਨੇ ਦੱਸਿਆ ਕਿ ਆਪਾਂ ਪੈਦਲ ਯਾਤਰਾ ਕਰਨੀ ਆ, ਸਾਡੀ ਸ਼ਹੀਦਾਂ ਜਥੇਬੰਦੀ ਵੀ ਜਿੱਥੇ ਵੀ ਬਾਈ ਸਾਹਿਬ ਡਿਊਟੀ ਲਾਉਣਗੇ ਅਸੀਂ ਪੂਰੀ ਡਿਊਟੀ ਨਿਭਾਵਾਂਗੇ। ਤੇ ਮੇਰੀ ਇਹੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਅੱਜ ਵਾਰਸ ਬਣੇ ਹੋ ਆ, ਉਹ ਇਹ ਚੀਜ਼ ਜ਼ਰੂਰ ਜਾਣ ਲੈਣ ਕਿ ਜੇ ਵਾਰਸ ਪੰਜਾਬ ਦੀ ਜਥੇਬੰਦੀ ਤੁਹਾਡੇ ਨਾਲ ਖੜੀ ਆ ਤੇ ਉਹ ਹਮੇਸ਼ਾ ਖੜੀ ਰਹੂਗੀ। ਉਹ ਵਾਰਸ ਕੁਛ ਟਾਈਮ ਲਈ ਬਣਦੇ ਆ, ਬਾਅਦ 'ਚ ਉਹਨਾਂ ਦਾ ਮਤਲਬ ਨਿਕਲਿਆ, ਉਹਨਾਂ ਨੇ ਭੱਜ ਜਾਣਾ, ਲੇਕਿਨ ਜਿਹੜੇ ਪੰਜਾਬ ਦੇ ਦਰਦੀ ਆ, ਉਹਨਾਂ ਨੇ ਖੜੇ ਰਹਿਣਾ। ਇਹੀ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।